ਜਦੋਂ ਮਾਂ ਪਿਓ ਆਪਣੀ ਧੀ ਨੂੰ ਵਿਦੇਸ਼ ਵਿੱਚ ਤੋਰ ਦਿੰਦੇ ਨੇ ਨਾ, ਤਾਂ ਕੁਝ ਦਿਨਾਂ ਬਾਅਦ ਆਪਣੀ ਧੀ ਨੂੰ ਵੀਡੀਓ ਕਾਲ 'ਤੇ ਗੱਲ ਕਰਦੇ ਨੇ ਨਾ, ਤਾਂ ਦੇਖੋ ਯਾਰ, ਮਾਂ ਆਪਣੀ ਧੀ ਨੂੰ ਦੇਖ ਕੇ ਨਾ ਯਾਰ ਰੋਣ ਲੱਗ ਜਾਂਦੀ ਹੈ ਅਤੇ ਧੀ ਵੀ ਦੇਖੋ ਭਾਵੁਕ ਹੋ ਜਾਂਦੀ ਆਪਣੀ ਮਾਂ ਨੂੰ ਦੇਖ ਕੇ ਯਾਰ। ਬਹੁਤ ਔਖਾ ਹੁੰਦਾ ਯਾਰ ਧੀਆਂ ਨੂੰ ਤੋਰਨਾ ਵਿਦੇਸ਼ ਵਿੱਚ। ਜਦੋਂ ਧੀਆਂ ਮਾਂ ਪਿਓ ਤੋਂ ਦੂਰ ਹੋ ਜਾਂਦੀਆਂ ਨਾ, ਤਾਂ ਬਹੁਤ ਫਿਕਰ ਕਰਦੇ ਨੇ ਆਪਣੀਆਂ ਧੀਆਂ ਦਾ ਮਾਂ ਪਿਓ ਯਾਰ। ਮਾਂ ਪਿਓ ਜਿੰਨਾ ਬੱਚਿਆਂ ਨੂੰ ਮੋਹ ਪ੍ਰੇਮ ਹੋਰ ਕੋਈ ਨਹੀਂ ਕਰ ਸਕਦਾ। ਧੀਆਂ ਦਾ ਵਿਦੇਸ਼ ਵਿੱਚ ਜਾਣਾ ਕੋਈ ਸ਼ੌਂਕ ਨਹੀਂ ਹੁੰਦਾ, ਆਪਣੇ ਪਰਿਵਾਰ ਦੀਆਂ ਮਜਬੂਰੀਆਂ ਹੁੰਦੀਆਂ ਨੇ। ਉਹਨਾਂ ਨੂੰ ਪੂਰਾ ਕਰਨ ਦੇ ਲਈ ਨਾ ਧੀਆਂ ਸੋਚਦੀਆਂ ਹੁੰਦੀਆਂ ਨੇ ਆਪਣੇ ਪਰਿਵਾਰ ਦੀ ਮਜਬੂਰੀ। ਮਜਬੂਰੀ ਸਮਝ ਕੇ ਨਾ ਆਪਣੇ ਪਰਿਵਾਰ ਦੇ ਲਈ ਨਾ ਵਿਦੇਸ਼ਾਂ ਵਿੱਚ ਤੁਰ ਜਾਂਦੀਆਂ ਨੇ ਮਿਹਨਤ ਕਰਨ ਦੇ ਲਈ। ਦਿਨ ਰਾਤ ਮਿਹਨਤ ਕਰਦੀਆਂ ਨੇ ਅਤੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਦੀਆਂ ਨੇ ਯਾਰ। ਕਿੱਡੀ ਹਿੰਮਤ ਦਿਖਾਉਂਦੀਆਂ ਨੇ ਯਾਰ ਧੀਆਂ। ਧੰਨ ਦੇ ਹੁੰਦੇ ਨੇ ਉਹ ਵੀ ਮਾਂ ਪਿਓ ਜਿਹੜੇ ਆਪਣੀਆਂ ਧੀਆਂ ਨੂੰ ਵਿਦੇਸ਼ ਵਿੱਚ ਤੋਰ ਦਿੰਦੇ ਨੇ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।